ਤੇ ਦਿਨੀ ਚਰਚਾ ਵਿੱਚ ਆਏ ਅਕਾਲੀ ਆਗੂ ਬਿਕਰਮਜੀਤ ਸਿੰਘ ਜੀਠੀ ਨੂੰ ਲੈ ਕੇ ਮਾਮਲਾ ਕਾਫੀ ਪੱਕਿਆ ਹੋਇਆ ਹੈ ਤੇ ਠੰਡਾ ਹੋਣ ਦਾ ਨਾਮ ਨਹੀਂ ਲੈ ਰਿਹਾ ਅੱਜ ਫਿਰ ਇੱਕ ਵਾਰ ਆਮਦਨ ਤੋਂ ਜ਼ਿਆਦਾ ਜਾਇਦਾਦ ਦੇ ਮਾਮਲੇ ਵਿੱਚ ਘਰੇ ਬਿਕਰਮਜੀਤ ਸਿੰਘ ਜੀਠੀਆ ਜਿਨ੍ਹਾਂ ਨੂੰ ਪਿਛਲੇ ਦਿਨੀ ਵਿਜੀਲੈਂਸ ਵੱਲੋਂ ਹਿਰਾਸਤ ਵਿੱਚ ਲਿਆ ਗਿਆ ਸੀ ਅਤੇ 7 ਦਿਨਾਂ ਦੇ ਪੁਲਸ ਰਿਮਾਰਟ ਤੇ ਚੱਲ ਰਹੇ ਸਨ ਅੱਜ ਉਹਨਾਂ ਦਾ ਪੁਲਸ ਰਿਮਾਰਟ ਖਤਮ ਹੋ ਕੇ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਸੀ ਜਿਸ ਨੂੰ ਲੈ ਕੇ ਅੱਜ ਪੰਜਾਬ ਪਰਚੋ ਸ੍ਰੋਮਨੀ ਅਕਾਲੀ ਦਲ ਦੇ ਵਰਕਰਾਂ ਵੱਲੋਂ ਵੱਡੀ ਗਿਣਤੀ ਵਿੱਚ ਮੁਹਾਲੀ ਅਦਾਲਤ ਵਿੱਚ ਪਹੁੰਚ ਉਨ੍ਹਾਂ ਨਾਲ ਮੁਲਾਕਾਤ ਕਰਨੀ ਸੀ ਪਰ ਉਸ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਵੱਡੀ ਗਿਣਤੀ ਵਿੱਚ ਅਕਾਲੀ ਆਗੂ ਨੂੰ ਘਰ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ ਅਤੇ ਕੁਝ ਨੂੰ ਹਿਰਾਸਤ ਵਿੱਚ ਲਿਆ ਗਿਆ ਇਸੇ ਦੇ ਚੱਲਦੇ ਅੱਜ ਫਰੀਦਕੋਟ ਤੋਂ ਮੁਹਾਲੀ ਜਾ ਰਹੇ ਅਕਾਲੀ ਵਰਕਰਾਂ ਦੀ ਇੱਕ ਕਾਫਲੇ ਨੂੰ ਰਾਉਂਡ ਅਪ ਕਰ ਫਰੀਦਕੋਟ ਪੁਲਿਸ ਵੱਲੋਂ ਮਦਕੀ ਪੁਲਿਸ ਚੌਂਕੀ ਵਿੱਚ ਲਿਜਾਇਆ ਗਿਆ ਇਸ ਮੌਕੇ ਅਕਾਲੀ ਆਗੂ ਅਮਨ ਵਰਿੰਗ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਧੱਕੇਸ਼ਾਹੀ ਤੋਂ ਸਾਫ ਜਾਹਰ ਹੈ ਕਿ ਸਰਦਾਰ ਵਿਕਰਮਜੀਤਿਆ ਦੇ ਖਿਲਾਫ ਕਾਰਵਾਈ ਕਰ ਕਿੰਨੀ ਡਰੀ ਹੋਈ ਹੈ ਜਿਨ੍ਹਾਂ ਵੱਲੋਂ ਅੱਜ ਪੰਜਾਬ ਭਰ ਵਿੱਚ ਅਕਾਲੀ ਆਗੂਨ ਘਰਾਂ ਵਿੱਚ ਨજરਬੰਦ ਕੀਤਾ ਜਾ ਰਿਹਾ ਹੈ ਜਾਂ ਹਿਰਾਸਤ ਵਿੱਚ ਲਿਆ ਜਾ ਰਿਹਾ ਹੈ ਉਹਨਾਂ ਨੇ ਕਿਹਾ ਕਿ ਸਿਆਸੀ ਰੰਜਿਸ਼ ਕੱਢਣ ਲਈ ਝੂਠੇ ਪਰਚੇ ਪਾਉਣ ਦੀ ਜੋ ਪ੍ਰਥਾ ਆਪ ਸਰਕਾਰ ਵੱਲੋਂ ਚਲਾਈ ਗਈ ਹੈ ਉਹਨਾਂ ਲਈ ਘਾਤਕ ਸਾਬਤ ਹੋਵੇਗੀ ਇਸ ਮੌਕੇ ਪ੍ਰਸੰਨ ਗੱਲਬਾਤ ਕਰਦੇ ਆ ਅਕਾਲੀ ਦਲ ਦੇ ਆਗੂ ਨੇ ਹੋਰ ਕੀ ਕਿਹਾ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਆ ਦੇਖੋ ਆਪਣਾ ਅੱਜ ਬਿਕਰਮਜੀਤ ਮਲੇਠਿਆ ਜੀ ਦੀ ਰਿਮਾਂਡ ਖਤਮ ਹੋਣਾ ਸੀ ਤੇ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨਾ ਸੀ ਇਸ ਕਰਕੇ ਜਿੰਨਾ ਵੀ ਸਾਡਾ ਨੌਜਵਾਨ ਵਰਗ ਪਾਰਟੀ ਵਰਕਰ ਆ ਉਹਦੇਦਾਰ ਆ ਸਾਰੇ ਅੱਜ ਚੰਡੀਗੜ੍ਹ ਵਿਖੇ ਮੁਹਾਲੀ ਜਿਹੜਾ ਹੈਗਾ ਅਦਾਲਤ ਦੇ ਵਿੱਚ ਉਹਨਾਂ ਨੂੰ ਮਿਲਣ ਪਹੁੰਚਣਾ ਸੀ ਪਰ ਸਵੇਰ 4 ਵਜੇ ਤੋਂ ਲੈ ਕੇ ਪ੍ਰਸ਼ਾਸਨ ਦੀ ਇੰਨੀ ਧੱਕੇਸ਼ਾਹੀ ਚੱਲ ਰਹੀ ਆ ਆਗੂਆਂ ਨੂੰ ਘਰਾਂ ਦੇ ਵਿੱਚ ਜਿਹੜਾ ਹੈਗਾ ਉਹ ਨਜ਼ਰਬੰਦ ਕੀਤਾ ਗਿਆ ਉਹ ਜਾਗੂ ਸਾਡੇ ਰਸਤੇ ਦੇ ਵਿੱਚ ਜਿਹੜੇ ਹੈਗੇ ਆ ਪੁਲਿਸ ਨੇ ਫੜੇ ਨੇ ਉਹਨਾਂ ਨੂੰ ਅੱਡ-ਅੱਡ ਥਾਣਿਆਂ ਦੇ ਵਿੱਚ ਲਿਜਾਇਆ ਜਾ ਰਿਹਾ ਇਹ ਦੇਖੋ ਜਿਹੜੀ ਬਖਲਾਟ ਆ ਇਹ ਸਰਕਾਰ ਦੀ ਤੁਹਾਡੇ ਸਾਹਮਣੇ ਆ ਚੁੱਕੀ ਆ ਦੇਖੋ ਇੱਕ ਬੰਦੇ ਨੂੰ ਤੁਸੀਂ ਅਰੈਸਟ ਕੀਤਾ ਉਹ ਐਡਾ ਖੌਫ ਹੋਦਾ ਜਿਹੜਾ ਹੈਗਾ ਇਹਨਾਂ ਨੂੰ ਸਤਾ ਰਿਹਾ ਅੱਜ ਬਹੁਤ ਵੱਡਾ ਇਕੱਠ ਉੱਥੇ ਹੋਣਾ ਸੀਗਾ ਸੋ ਪੁਲਿਸ ਦੀ ਜਿਹੜੀ ਆ ਲਗਾਤਾਰ ਠੇਕਾ ਹੀ ਚੱਲ ਰਹੀ ਹੈ ਕਿੰਨੇ ਕਾਰਿਆਕਰਤਾ ਜਿਹਨਾਂ ਨੂੰ ਮਾਚੀ ਜਾ ਰਿਹਾ तकरीबन ਜਿਹੜਾ ਹੈਗਾ ਆਪਣੇ ਜੇ ਫਰੀਦਕੋਟ ਸ਼ਹਿਰ ਦੀ ਗੱਲ ਕਰੀਏ ਤਾਂ 10 ਤੋਂ 15 ਜਿਹੜੇ ਹੈਗੇ ਆ ਉਹ ਕੁਝ ਬੰਦਿਆਂ ਨੂੰ ਹੁਣ ਸੜਾ ਠਾਣਾ ਲੈ ਕੇ ਆ ਰਹੇ ਆ। ਅ ਬਾਕੀ ਕੁਝ ਜਿਹੜੇ ਆਗੂ ਹੈਗੇ ਉਹਨਾਂ ਨੂੰ ਘਰਾਂ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਨਜ਼ਰਬੰਦ ਕੀਤੇ ਹੋਏ ਆ ਔਰ ਪਤਾ ਲੱਗਿਆ ਸਰਦਾਰ ਸੁਭਾ ਸਿੰਘ ਬਾਦਲ ਜੀ ਉਹਨਾਂ ਨੂੰ ਵੀ ਜਿਹੜਾ ਹੈਗਾ ਰਸਤੇ ਦੇ ਵਿੱਚ ਅਰੈਸਟ ਕੀਤਾ ਪੁਲਿਸ ਨੇ ਇਸ ਤਰੀਕੇ ਨਾਲ ਬਖਲਾੜ ਦੇ ਵਿੱਚ ਜਿਹੜੀ ਉਹ ਧੱਕੇਸ਼ਹੀ ਹੈ ਜਿਹੜੀ ਪਾਰਟੀ ਵਰਕਰਾਂ ਦੇ ਨਾਲ ਜ਼ਿਲ੍ਹੇ ਵਿੱਚ ਵੀ ਇਸ ਤਰ੍ਹਾਂ ਹੀ ਕਰ ਸਾਰੇ ਪੂਰੇ ਪੰਜਾਬ ਦੇ ਅੰਦਰ ਹੀ ਜਿਹੜਾ ਹੈਗਾ ਇਹਨਾਂ ਨੇ ਇੱਕ ਮਾਹੌਲ ਜਿਹਾ ਕ੍ਰੀਏਟ ਕਰ ਦਿੱਤਾ ਔਰ ਜਿਹੜਾ ਹੈਗਾ ਇੱਥੋਂ ਪਤਾ ਲੱਗਦਾ ਵੀ ਜਿਹੜਾ ਹੈਗਾ ਵਿਕਰਮਜੀਤ ਮਜੀਠੀਆ ਤੋਂ ਮੁੱਖ ਮੰਤਰੀ ਔਰ ਅਰਵਿੰਦ ਕੇਜਰੀਵਾਲ ਨੂੰ ਕਿੰਨਾ ਡਰ ਤੇ ਕਿੰਨਾ ਭੈ ਆ ਉਸਦੀ ਦਾ ਔਰ ਇਹ ਲੋਕਾਂ ਦੇ ਸਾਹਮਣੇ ਜਿਹੜਾ ਹੈਗਾ ਕੁਝ ਹੀ ਸਮੇਂ ਦੇ ਵਿੱਚ ਇਹ ਚੀਜ਼ਾਂ ਆ ਜਾਣੀਆਂ ਜਿਹੜਾ ਇਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਊਗਾ ਇਹ ਜਿਹੜੇ ਢੂਠੇ ਪਰਚੇ ਕੀਤੇ ਸਰਕਾਰ ਨੇ ਜਿਹੜੀ ਇਹ ਗੰਦੀ ਰੀਤ ਪਾਲੀ ਆ ਇਹਨਾਂ ਦੇ ਖਮਿਆਜੇ ਜਿਹੜੇ ਸਰਕਾਰ ਨੂੰ ਭੁਗਤਨੇ ਪੈਣਗੇ